ਆਵਣ ਆਏ ਸ਼੍ਰੇਸ਼ਟ ਮੈਂ ਬਿਨ ਬੂਝੈ ਪਛ ਢੋਰ, ਬਾਕੀ ਲੁਕਾਈ ਸ਼੍ਰੇਸ਼ਟ ਚ ਆਈ ਜ਼ਰੂਰ। ਦੂਸਰੀਆਂ ਪ੍ਰਜਾਤੀਆਂ ਦੇ ਵਾਂਗ ਇੱਥੋਂ ਜੀਵਨ ਬਤੀਤ ਕਰਦਿਆਂ ਪਸ਼ ਢੋਰ ਦੀ ਜਿਹੜੀ ਕਿਰਿਆ ਕਰਦਿਆਂ ਸੰਸਾਰ ਤੋਂ ਕੂਚ ਕਰ ਗਈ। ਪਰ ਜਿਹਨੇ ਕਰਤੇ ਦੇ ਨਾਮ ਨੂੰ ਪਛਾਣਿਆ, ਜਿਹਨੇ ਉਸ ਕਰਨਹਾਰ ਨੂੰ ਜਾਣ ਲਿਆ, ਉਹਦਾ ਆਉਣਾ ਜਾਣਾ ਸੰਸਾਰ ਤੇ ਸਫਲ ਹੈ, ਸੱਸਾ ਅੱਖਰ ਇਹ ਕਹਿੰਦਾ ਏ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿਹਨੇ ਜਗਤ ਨੂੰ ਪੜ੍ਹਾਇਆ, ਜਿਹਨੂੰ ਪੜ੍ਹਾਵਣ ਆਇਆ ਪਾਂਦਾ ਦੋਹੇ ਹੱਥ ਜੋੜ ਕੇ ਜੋ ਪਿਤਾ ਮਹਿਤਾ ਕਲਿਆਣ ਦਾਸ ਜੀਆਂ ਨੂੰ ਆਖਦਾ ਏ ਕਿ ਨਾਨਕ ਨੂੰ ਪੜ੍ਹਾਉਣਾ ਮੇਰੇ ਵੱਸ ਦੀ ਗੱਲ ਨਹੀਂ, ਨਾਨਕ ਇੱਥੇ ਪੜ੍ਹਿਆ ਅਨਪੜ੍ਹਿਆ ਸਭ ਨੂੰ ਪੜ੍ਹਾਵਣ ਦੇ ਲਈ ਆਇਆ ਏ। ਅੱਜ ਉਹੀਓ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਖਦੇ ਪਏ ਨੇ, ਮੇਰੇ ਵਿੱਚ ਕੋਈ ਗੁਣ ਨਹੀਂ ਏ, ਨਾ ਹਉ ਜਤੀ ਸਤੀ ਨਹੀਂ ਪੜ੍ਹਿਆ। ਤੇ ਇਹਦਾ ਇੱਕ ਪੱਖ ਇਹ ਵੀ ਏ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਕਈ ਵਾਰੀ ਪੜ੍ਹ ਪੜ੍ਹ ਗੱਡੀ ਲੱਦੀਆਂ ਦੀ ਵਿਚਾਰ ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਸ਼ੇਖ ਬ੍ਰਹਮ ਦੇ ਨਾਲ ਕਰਨਾ ਕੀਤੀ, ਮਨੁੱਖ ਨੂੰ ਆਪਣੀ ਪੜ੍ਹਾਈ ਦਾ, ਆਪਣੀ ਵਿਦਿਆ ਦਾ ਹੀ ਹੰਕਾਰ ਹੋ ਜਾਂਦਾ ਹੈ, ਜਿਹੜਾ ਹੰਕਾਰ ਕਰਤੇ ਦੇ ਚਰਨਾਂ ਵਿੱਚ ਜੁੜਨ ਤੋਂ ਉਸ ਮਨੁੱਖ ਨੂੰ ਰੋਕਦਾ ਏ, ਜਿਹੜਾ ਹੰਕਾਰ ਉਹਦੇ ਜੀਵਨ ਦੀ ਅਸਲ ਸਫਲਤਾ, ਅਸਲ ਨਾਮ ਦੀ ਠੰਡਕ ਨੂੰ ਮਾਣਨ ਦੇ ਵਿੱਚ ਅੜਚਣ ਏ। ਸਤਿਗੁਰਾਂ ਦੀ ਬਾਣੀ ਨੇ ਜੋ ਕਿਹਾ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਬੜੀ ਵਾਰ ਬੇਨਤੀ ਕੀਤੀ, ਪੜ੍ਹਿਆ ਭਾਈ ਇੱਕ ਉਹ ਡਾਕਟਰ ਵੀ ਏ ਜਿਹਨੇ ਕਿਸੇ ਨੂੰ ਨਵਾਂ ਜੀਵਨ ਦਾਨ ਦਿੱਤਾ। ਪੜ੍ਹਿਆ ਇੱਕ ਉਹ ਡਾਕਟਰ ਵੀ ਏ ਜਿਹੜਾ ਕਰਤੇ ਦੇ ਨਾਮ ਨੂੰ ਵਿਸਾਰ ਬੈਠਾ, ਉਹਦੇ ਨਿਰਮਲ ਭਾਉ ਨੂੰ ਵਿਸਾਰ ਬੈਠਾ, ਉਹਨੇ ਭਰੂਣ ਹੱਤਿਆ ਦੇ ਵਿੱਚ ਆਪਣਾ ਮੁੱਖ ਰੋਲ ਅਦਾ ਕੀਤਾ, ਕਰਤੇ ਦੀ ਜੋਤ ਨੂੰ ਸਮਾਪਤ ਕੀਤਾ। ਪੜ੍ਹਿਆ ਉਹ ਡਾਕਟਰ ਵੀ ਏ ਜਿਹੜਾ ਕਿਸੇ ਦਾ ਭਲਾ ਕਰਦਾ ਪਿਆ। ਪੜ੍ਹਿਆ ਉਹ ਡਾਕਟਰ ਵੀ ਏ ਜਿਹੜਾ ਭਾਈ ਸੰਸਾਰੀ ਮਾਇਆ ਦੇ ਲਈ ਕਿਸੇ ਮੋਏ ਜੀਵ ਨੂੰ ਹੀ ਕਈ ਕਈ ਦਿਨ ਸਾਹ ਦਵਾਈ ਜਾਂਦਾ ਹੈ। ਕਹਿਣ ਤੋਂ ਭਾਵ ਪੜ੍ਹਿਆ ਵੀ ਉਹ ਪ੍ਰਵਾਨ ਏ ਜਿਹੜਾ ਗੁਰੂ ਕੇ ਹੁਕਮ ਦੇ ਵਿੱਚ ਏ, ਜਿਹੜਾ ਗੁਰੂ ਕੇ ਨਿਰਮਲ ਭਾਉ ਦੇ ਵਿੱਚ ਏ। ਨਹੀਂ ਪੜ੍ਹਿਆ ਸਭ ਤੋਂ ਵੱਡਾ ਮੂਰਖ ਏ, ਮਾਫ ਕਰਿਓ, ਧਰਮ ਦੇ ਰਾਹ ਤੇ ਜੇਕਰ ਕਿਸੇ ਨੇ ਸਭ ਤੋਂ ਵੱਧ ਅੜਚਨ ਪਾਈ, ਜਿਹਨੇ ਚਾਰ ਕਿਤਾਬਾਂ ਵੱਧ ਪੜ੍ਹ ਲਈਆਂ। ਇਹੀਓ ਪੱਖ ਸਾਨੂੰ ਗੁਰੂ ਕੀ ਬਾਣੀ ਸਾਡੇ ਸਨਮੁਖ ਰੱਖਦੀ ਏ। ਜੇ ਹਿਰਦੇ ਦੇ ਵਿੱਚ ਉਹਦੇ ਨਾਮ ਦੀ ਕਣੀ ਨਹੀਂ, ਉਹਦੀ ਸ਼ਰਧਾ ਨਹੀਂ, ਉਹਦਾ ਵਿਸ਼ਵਾਸ ਨਹੀਂ, ਉਹਦੀ ਟੇਕ ਨਹੀਂ, ਫੇਰ ਤੇਰੀਆਂ ਜਿੱਥੇ ਬਾਕੀ ਜਤ ਸਤ ਤਪ ਦੀਆਂ ਕਿਰਿਆਵਾਂ ਵਿਅਰਥ ਨੇ, ਉੱਥੇ ਤੇਰਾ ਪੜ੍ਹਨਾ ਵੀ ਵਿਅਰਥ ਏ ਭਾਈ। ਕਿਆ ਪੜ੍ਹੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਫਿਰ ਪੜ੍ਹਿਆ ਸੁਣਿਆ ਵੀ ਕੁਝ ਨਹੀਂ ਪ੍ਰਾਪਤ ਹੋਣਾ ਜਦੋਂ ਅੰਦਰ ਸਹਿਜ ਦੀ ਅਵਸਥਾ, ਸਥਿਰਤਾ, ਅੰਦਰ ਇੱਕ ਤੇ ਵਿਸ਼ਵਾਸ, ਇੱਕ ਤੇ ਟੇਕ, ਉਹ ਪੂਰਨ ਰੂਪ ਦੇ ਵਿੱਚ ਨਾ ਬਣੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਆਖਣਾ ਕਰਦੇ ਨੇ, ਨਾ ਹਉ ਜਤੀ ਸਤੀ ਨਹੀਂ ਪੜ੍ਹਿਆ, ਮੂਰਖ ਮੁਗਧਾ ਜਨਮ ਭਇਆ। ਹੁਣ ਇਹ ਭਾਈ ਵਚਨ ਸਾਡੇ ਲਈ ਨੇ, ਸਾਡੇ ਵਿੱਚ ਅਜਿਹਾ ਕੋਈ ਵੀ ਗੁਣ ਨਹੀਂ ਜਿਹਦੇ ਨਾਲ ਅਸੀਂ ਕਰਤੇ ਦੇ ਚਰਨਾਂ ਵਿੱਚ ਪ੍ਰਵਾਨ ਹੋ ਸਕੀਏ। ਕੱਲ੍ਹ ਦਾ ਵਚਨ ਵੀ ਇਹੀ ਸੀ, ਆਪਣੇ ਔਗਣਾ ਕਰਕੇ ਕੂਕੀ, ਔਗਣਾ ਕਰਕੇ ਕੂਕੇਗਾ ਤਾਂ ਕਰਤਾ ਤੇਰੇ ਔਗਣਾਂ ਨੂੰ ਨਾ ਚਿਤਾਰਦਾ ਹੋਇਆ ਤੈਨੂੰ ਗੁਣਾਂ ਦੀ ਦਾਤ ਦੇਵੇਗਾ। ਗੁਣਵੰਤਿਆਂ ਗੁਣ ਦੇ, ਜਿਨ੍ਹਾਂ ਦੇ ਵਿੱਚ ਗੁਣ ਨੇ ਉਹ ਵੀ ਉਹਦੇ ਦਿੱਤੇ ਨੇ ਭਾਈ। ਤੇ ਔਗਣਾ ਕਰਕੇ ਜੇ ਤੂੰ ਆਪਣੇ ਔਗਣਾਂ ਨੂੰ ਨਸ਼ਰ ਕਰਦਾ ਉਹਦੇ ਸਨਮੁਖ ਹੋਵੇਂਗਾ ਤਾਂ ਉਹਦਾ ਨਾਮ ਰੂਪੀ ਜਲ ਤੇਰੇ ਔਗਣਾਂ ਨੂੰ ਨਾਸ਼ ਕਰੇਗਾ। ਇਸ ਭਾਰੀ ਸਮੁੰਦਰ ਦੇ ਵਿੱਚੋਂ ਤੂੰ ਆਪਣੇ ਆਪ ਨੂੰ ਸੁਰਖਰੂ, ਆਪਣੇ ਆਪ ਨੂੰ ਬਚਾਉਂਦਾ ਹੋਇਆ ਕਰਤੇ ਦੇ ਚਰਨਾਂ ਤੱਕ ਪਹੁੰਚਣਾ ਕਰੇਗਾ। ਮੂਰਖ ਮੁਗਧਾ ਜਨਮ ਭਇਆ। ਹੁਣ ਬਾਣੀ ਅਨੁਸਾਰ ਮੂਰਖ ਕੌਣ ਹੈ? ਮੂਰਖਾਂ ਸਿਰ ਮੂਰਖ ਹੈ, ਜੇ ਮੰਨੈ ਨਾਹੀ ਨਾਉ। ਜਿਹੜਾ ਹਰੀ ਦੀ ਬਾਣੀ ਨੂੰ ਪੜ੍ਹਦਾ ਵੀ ਏ, ਸੁਣਦਾ ਵੀ ਏ, ਪਰ ਵਿਚਾਰ ਨਹੀਂ ਕਰਦਾ, ਮੰਨਦਾ ਨਹੀਂ, ਉਹਨੂੰ ਵੀ ਰੱਬੀ ਬਾਣੀ ਨੇ ਭਾਈ ਮੂਰਖ ਹੀ ਗਿਣਿਆ, ਮੁਗਧ ਹੀ ਗਿਣਿਆ। ਸਤਿਗੁਰੂ ਆਖਦੇ ਨੇ ਮੂਰਖ ਮੁਗਧਾ ਜਨਮ ਭਇਆ। ਜਿਹੜਾ ਵੀ ਰੱਬੀ ਬਾਣੀ ਤੋਂ ਹੀਣਾ ਏ, ਨਾਮ ਤੋਂ ਹੀਣਾ ਏ, ਉਹ ਇਸੇ ਹੀ ਅੱਗ ਦੇ ਵਿੱਚ, ਤਪਸ ਦੇ ਵਿੱਚ ਆਪਣਾ ਸਮਾਂ ਬਤੀਤ ਕਰਦਾ ਤੇ ਸਮੁੱਚਾ ਜੀਵਨ ਇਹ ਜੋ ਮਾਨਸ ਜਨਮ ਦੁਲੰਭ ਹੈ ਹੋਏ ਨਾ ਵਾਰੇ ਵਾਰ, ਇਹਨੂੰ ਵਿਅਰਥ ਅਜਾਈ ਹੀ ਗਵਾਰਿਆ ਏ। ਉਹਦਾ ਜੀਵਨ ਮੁਗਧ ਰੂਪ ਵਿੱਚ, ਮੂਰਖ ਰੂਪ ਦੇ ਵਿੱਚ ਮਿਲੇ ਹੋਏ ਕੀਮਤੀ ਸਵਾਸ ਉਹ ਭਾਈ ਬਤੀਤ ਹੋ ਰਹੇ ਨੇ। ਅੱਗੇ ਬਿਨਤੀ ਕੀ ਏ? ਫਿਰ ਇਹ ਜੀਵਨ ਨੂੰ ਸਫਲ ਕਰਨ ਦਾ ਰਾਹ ਕੀ ਏ? ਕਿੱਦਾਂ ਇਹ ਜੀਵਨ ਸਫਲ ਹੋ ਸਕਦਾ ਹੈ? ਅਖੀਰਲੀ ਪੰਕਤੀ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ ਵਿਸਰਿਆ। ਐ ਹਰੀ ਪਰਮੇਸ਼ਰ ਜੀਓ, ਕਿਰਪਾ ਕਰੋ, ਬੇਨਤੀ ਏ ਉਹਨਾਂ ਦਾ ਸੰਗ ਬਖਸ਼ੋ। ਕਿਹਨਾਂ ਦਾ? ਜਿਨ੍ਹਾਂ ਨੂੰ ਤੂੰ ਕਦੇ ਵਿਸਰਿਆ ਹੀ ਨਹੀਂ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਤੂੰ ਸਦਾ ਹੀ ਨਿਰਮਲ ਭਾਉ ਤੇ ਭਾਉ ਹੋ ਕਰਕੇ ਟਿਕ ਗਿਆ ਏ। ਕਿਉਂ? ਕਿਉਂਕਿ ਮਨੁੱਖੀ ਮਨ ਸੰਗਤ ਕਬੂਲਦਾ ਹੈ। ਬਜ਼ੁਰਗ ਆਖਦੇ ਸਨ, ਜੈਸੀ ਬੈਠਕ ਤੈਸੀ ਸੋਬਤ। ਜੋ ਜੀ ਮਨੁੱਖ ਦੀ ਬੈਠਕ ਭਾਈ, ਉਹਦੇ ਅੰਦਰ ਦਾ ਪਸਾਰ, ਉਹਦੇ ਅੰਦਰ ਦੀ ਪ੍ਰਵਿਰਤੀ ਉਹ ਜੀ ਬਣ ਜਾਣੀ ਏ। ਇਸੇ ਲਈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਾਨੂੰ ਅੱਜ ਪ੍ਰੇਰਣਾ ਦਿੰਦੇ ਨੇ ਕਿ ਕਰਤੇ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ, ਮੈਨੂੰ ਉਹਨਾਂ ਦੀ ਸੰਗਤ ਬਖਸ਼ ਜਿਨ੍ਹਾਂ ਨੂੰ ਤੇਰਾ ਨਾਮ ਕਦੇ ਵਿਸਰਦਾ ਨਹੀਂ।
ਜਿਹੜੇ ਸਦਾ ਹੀ ਤੇਰੇ ਨਾਮ ਦੇ ਆਸਰੇ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ, ਜਿਹੜੇ ਸਦਾ ਹੀ ਤੇਰੇ ਨਾਮ ਦੇ ਆਸਰੇ ਆਪਣੇ ਜੀਵਨ ਦੇ ਵਿੱਚ ਅੱਗੇ ਵਧਦੇ ਪਏ ਨੇ। ਤੇ ਇਹੀਓ ਸਾਡੀ ਗੁਰਸਿੱਖਾਂ ਦੀ ਨਿਤ ਦੀ ਅਰਦਾਸ ਏ ਭਾਈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਆਪ ਜੀ ਵਡਭਾਗੇ ਹੋ, ਨਿਤਾ ਪ੍ਰਤ ਗੁਰੂ ਹਜੂਰ ਜੁੜਦਿਆਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਸਮਾਂ ਬਤੀਤ ਕਰਦਿਆਂ, ਗੁਰੂ ਕੇ ਪ੍ਰੇਮ ਵਾਲਿਆਂ ਦੀ ਸੰਗਤ ਕਰਦਿਆਂ ਹੋਇਆਂ ਵੱਡੇ ਕੀਆਂ ਵਡਿਆਈਆਂ ਕਰਦੇ ਹੋ। ਆਵੋ ਭੈਣੇ ਗਲ ਮਿਲਹਿ ਅੰਕ ਸਹੇਲੜੀਆਂ, ਮਿਲ ਮਿਲ ਕਰੈ ਕਹਾਣੀਆਂ ਸਮਰੱਥ ਕੰਤ ਕੀਆਂ। ਮਿਲ ਕੇ ਸਮਰੱਥ ਕੰਤ ਦੀਆਂ ਕਹਾਣੀਆਂ। ਤੇ ਫਿਰ ਬਖਸ਼ਿਸ਼ ਕੀ ਹੋਵੇਗੀ? ਸਾਚੇ ਸਾਹਿਬ ਸਭ ਗੁਣ ਔਗਣ ਸਭ ਅਸਾਂ। ਸੱਚੇ ਸਾਹਿਬ ਦੇ ਵਿੱਚ ਗੁਣ ਨੇ, ਉਹ ਤੋਂ ਗੁਣ ਪ੍ਰਾਪਤ ਕਰਦਿਆਂ ਸਾਡੇ ਔਗਣ ਸਹਿਜੇ ਸਹਿਜੇ ਦੂਰ ਹੋਣੇ ਨੇ। ਜੇ ਤੂੰ ਸੱਚੇ ਸਾਹਿਬ ਨਾਲ ਨਾ ਜੁੜਿਆ, ਇੱਕ ਨਾਲ ਨਾ ਜੁੜਿਆ, ਤਾਂ ਤੇਰੇ ਸਹਿਜੇ ਸਹਿਜੇ ਹਰ ਬਿਸਰਤ ਤੇਰੇ ਗੁਣ ਗਲਿਆ, ਗੁਣ ਦੂਰ ਹੋ ਜਾਣੇ ਨੇ। ਤੇ ਜੇ ਤੂੰ ਇੱਕ ਦੇ ਚਰਨਾਂ ਵਿੱਚ ਜੁੜਿਆ, ਇੱਕ ਦੇ ਚਰਨਾਂ ਵਿੱਚ ਜੁੜਨ ਵਾਲਿਆਂ ਦੀ ਸੰਗਤ ਕੀਤੀ, ਫਿਰ ਕੀ ਬਖਸ਼ਿਸ਼ ਹੋਵੇਗੀ? ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਅਸੀਂ ਔਗਣਾਂ ਨਾਲ ਭਰੇ ਹਾਂ, ਸਾਡੇ ਔਗਣਾਂ ਨੂੰ ਕੱਟਣ ਦੇ ਸਮਰੱਥ ਤੇਰੀ ਸੰਗਤ ਏ। ਇਸੇ ਲਈ ਅਖੀਰ ਤੇ ਆ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਬੇਨਤੀ ਕੀਤੀ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ ਵਿਸਰਿਆ। ਜਿਨ੍ਹਾਂ ਨੂੰ ਤੂੰ ਵਿਸਰਿਆ ਨਹੀਂ, ਅਜਿਹੇ ਰੱਬੀ ਪਿਆਰ ਵਾਲਿਆਂ ਦੀ ਸ਼ਰਨ, ਉਹਨਾਂ ਦੀ ਸੰਗਤ, ਉਹਨਾਂ ਦਾ ਮੇਲ ਉਹ ਤੂੰ ਬਖਸ਼ਣਾ ਕਰੀ। ਸਮੁੱਚੇ ਹੀ ਇਤਿਹਾਸ ਦੇ ਵਿੱਚੋਂ ਅਜਿਹੀ ਸੰਗਤ ਦੇ ਪ੍ਰਤੱਖ ਪ੍ਰਮਾਣ ਸਾਨੂੰ ਮਿਲਦੇ ਨੇ ਕਿ ਰੱਬੀ ਪਿਆਰਿਆਂ ਦੀ ਸੰਗਤ ਕਰਕੇ ਅਨੇਕਾਂ ਜੀਵਨ ਬਦਲੇ ਤੇ ਬਦਲਦਿਆਂ ਹੋਇਆਂ ਗੁਰੂ ਚਰਨਾਂ ਦੇ ਵਿੱਚ ਉਹਨਾਂ ਨੇ ਆਪਣਾ ਸਥਾਨ ਮੰਨਿਆ। ਬਾਬਾ ਅਦਲੀ ਜੀ, ਉਹਨਾਂ ਦੀ ਸੰਗਤ ਕੀਤੀ ਸੀ ਵਿਧੀ ਚੰਦ ਜੀਆਂ ਨੇ, ਅਸੀਂ ਪਿਛਲੇ ਦਿਨੀ ਸ਼ਰਵਣ ਕੀਤਾ। ਵਿਧੀ ਚੰਦ ਜੀਆਂ ਦਾ ਔਗਣ ਕੱਟਿਆ ਗਿਆ, ਸੰਗਤ ਦਾ ਅਸਰ ਹੋਇਆ, ਸਹਿਜੇ ਹੀ ਰੱਬੀ ਬਾਣੀ ਦਾ ਹਿਰਦੇ 'ਚ ਵਾਸ ਹੋਇਆ। ਫਿਰ ਬਖਸ਼ਿਸ਼ ਕੀ ਪ੍ਰਾਪਤ ਹੋਈ? ਵਿਧੀ ਚੰਦ ਛੀਨਾ ਗੁਰੂ ਦਾ ਸੀਨਾ। ਬਾਬਾ ਵਿਧੀ ਚੰਦ ਜੀ, ਉਹਨਾਂ ਦੇ ਅੰਦਰ ਦਾ ਚੋਰੀ ਦਾ ਔਗਣ ਉਹ ਅਦਲੀ ਜੀਆਂ ਦੇ ਸੰਗ ਰਹਿੰਦਿਆਂ ਦੂਰ ਹੋਇਆ। ਭਾਵ ਮਨ ਦਾ ਇੱਕ ਸੁਭਾਅ ਏ, ਇਹ ਜੋ ਜੀ ਸੰਗਤ ਵਿੱਚ ਵਿਚਰਦਾ ਉਹ ਜਾਈ ਭਾਈ ਆਪਣੇ ਅੰਦਰ ਦੇ ਪਸਾਰੇ ਨੂੰ ਬਣਾਉਣਾ ਕਰਦਾ ਹੈ। ਇਸੇ ਲਈ ਰੱਬੀ ਪਿਆਰਿਆਂ ਦੀ ਸੰਗਤ ਇਹ ਗੁਰੂ ਦਰ ਤੇ ਵਾਰ-ਵਾਰ ਮੰਗੀ ਜਾਂਦੀ ਹੈ, ਕਰਤੇ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ, ਚਾਹੇ ਰੱਬੀ ਬਾਣੀ ਵਿੱਚੋਂ, ਚਾਹੇ ਭਾਈ ਗੁਰਦਾਸ ਜੀਆਂ ਦੀ ਰਚਨਾ ਵਿੱਚੋਂ, ਚਾਹੇ ਅਸੀਂ ਅਰਦਾਸ ਸਮੇਂ ਬੋਲਦੇ ਹੋਏ ਵਚਨਾਂ ਦੇ ਵਿੱਚੋਂ ਇਹ ਆਪਣੀ ਪੁਕਾਰ ਕਰਤੇ ਦੇ ਚਰਨਾਂ ਦੇ ਵਿੱਚ ਰੱਖਣਾ ਕਰਦੇ ਹਾਂ।
ਸੰਗਤ ਦੀ ਮਹਾਨਤਾ ਗੁਰਸਿੱਖ ਦੇ ਜੀਵਨ ਦੇ ਵਿੱਚ ਵਡੇਰੀ ਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਵੀ ਅੱਜ ਇਹੀਓ ਬਖਸ਼ਿਸ਼ ਕੀਤੀ ਕਿ ਮੇਰੇ ਵਿੱਚ ਕੋਈ ਅਜਿਹਾ ਗੁਣ ਨਹੀਂ ਜਿਹੜੇ ਗੁਣ ਦੇ ਸਦਕੇ ਤੇਰੇ ਚਰਨਾਂ ਤੱਕ ਮੇਰੀ ਅਪੜ ਹੋ ਸਕੇ, ਮੈਂ ਤੈਨੂੰ ਪਾ ਸਕਾਂ, ਤੇਰੀ ਲਬਧ ਕਰ ਸਕਾਂ। ਇਸ ਲਈ ਤੂੰ ਤਰੁੱਠ ਨਾ ਹੋ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ ਜਿਨ ਤੂੰ ਨਾਹੀ ਵਿਸਰਿਆ। ਜਿਨ੍ਹਾਂ ਨੂੰ ਤੂੰ ਕਦੇ ਵੀ ਵਿਸਰਦਾ ਨਹੀਂ, ਤਰੁੱਠ ਕੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਰੂਪੀ ਹੋ ਕਰਕੇ ਤੂੰ ਆਪ ਵਸ ਗਿਆ ਏ, ਅਜਿਹੇ ਰੱਬੀ ਪਿਆਰ ਵਾਲਿਆਂ ਦਾ ਮੇਲ ਤਿੰਨਾਂ ਦੀ ਸੰਗਤ ਬਖਸ਼ਦਾ ਰਹੀਂ। ਅਸੀਂ ਨਿਤਾ ਪ੍ਰਤ ਇਹ ਬੇਨਤੀ ਕਰਦੇ ਹਾਂ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰਿ ਸੋਭਾ। ਗੁਰੂ ਦੀ ਸੰਗਤ ਵਿੱਚੋਂ ਮਿਲਦਾ ਕੀ ਇਹ? ਨਾਮ। ਨਾਮ ਹੀ ਸੁੱਖ ਹੈ, ਨਾਮ ਹੀ ਸੋਭਾ ਹੈ। ਇਹ ਨਾਮ ਦੇ ਅੱਗੇ ਪਿੱਛੇ ਦੇ ਦੋਏ ਜਿਹੜੇ ਸ਼ਬਦ ਨੇ ਨਾ, ਇਹ ਨਾਮ ਕਰਕੇ ਨੇ ਭਾਈ। ਮਿਲੈ ਸੂਖ ਨਾਮ ਹਰਿ ਸੋਭਾ। ਇਹ ਬਖਸ਼ਿਸ਼ ਨੂੰ ਪ੍ਰਾਪਤ ਕੇਵਲ ਗੁਰੂ ਹਜ਼ੂਰ ਜੁੜ ਕੇ ਕੀਤਾ ਜਾ ਸਕਦਾ। ਸਤਿਗੁਰੂ ਤੁਹਾਡਾ ਸਭਨਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਦੇ ਵਿੱਚ ਲਾਉਂਦਿਆਂ ਸਭਨਾਂ ਦੇ ਘਰ ਨਾਮ ਬਾਣੀ ਸੇਵਾ ਸਿਮਰਨ ਦੇ ਅਰੋਗਤਾ, ਮਾਨਸਿਕ ਅਰੋਗਤਾ ਦੀਆਂ ਦਾਤਾਂ ਬਖਸ਼ਿਸ਼ ਕਰਨ। ਐਸੇ ਦਾਤਾਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ, ਤਿੰਨਾਂ ਦੇ ਪਾਵਨ ਚਰਨ ਛੋਹ ਸਥਾਨ ਤੇ ਆਪ ਜੀ ਨਿਤਾ ਪ੍ਰਤ ਜੁੜਦੇ ਹੋ ਪਿਆਰ ਵਾਲਿਓ, ਜਿਨ੍ਹਾਂ ਬਾਬਤ ਭਾਈ ਨੰਦ ਲਾਲ ਜੀ ਪਾਵਨ ਵਚਨ ਆਖਣਾ ਕਰਦੇ ਨੇ, ਰੂਹ ਦਰ ਹਰ ਜਿਸਮ ਗੁਰੂ ਗੋਬਿੰਦ ਸਿੰਘ, ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਹਰ ਇੱਕ ਜਿਸਮ ਦੇ ਵਿੱਚ ਆਪ ਰੂਹ ਕਰ ਹੋ ਕਰਕੇ ਵਿਚਰ ਰਹੇ ਨੇ। ਹਰ ਇੱਕ ਜਿਸਮ ਨੂੰ ਰੂਹ ਦੇਵਣ ਦੇ ਸਮਰੱਥ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਨੇ। ਅਨੇਕਾਂ ਰੂਪਾਂ ਦੇ ਵਿੱਚ ਵਡਿਆਈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀਆਂ ਦੀ ਭਾਈ ਨੰਦ ਲਾਲ ਜੀਆਂ ਨੇ ਕਰਣਾ ਕੀਤੀ ਤੇ ਅਗਲੇ ਬਚਨਾਂ ਦੇ ਵਿੱਚ ਜੋ ਆਖਦੇ ਨੇ, ਨੂਰ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ। ਐਸੇ ਬਾਪੂ ਦੇ ਹਜ਼ੂਰ ਜੁੜੇ ਹਾਂ ਜਿਹੜੇ ਹਰ ਅੱਖ ਦੇ ਵਿੱਚ ਨੂਰ ਹੋ ਕਰਕੇ, ਜੋਤ ਹੋ ਕਰਕੇ, ਨਿਗਾਹ ਹੋ ਕਰਕੇ ਕਹੀਏ ਆਪ ਸਵਾਇਮਾਨ ਨੇ। ਐਸੇ ਦਾਤਾਰ ਦੇ ਗੁਣਾਂ ਨੂੰ ਚੇਤੇ ਕਰਦੇ ਹਾਂ ਭਾਈ, ਨਿਤਾ ਪ੍ਰਤ ਗੁਰੂ ਹਜ਼ੂਰ ਬੇਨਤੀ ਕਰੀਏ, ਤੇਰੀ ਸੰਗਤ, ਤੇਰੇ ਪਿਆਰਿਆਂ ਦੀ ਸੰਗਤ ਆਪ ਬਖਸ਼ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੇ ਪਾਵਨ ਚਰਨਾਂ ਦੇ ਵਿੱਚ ਜੋੜ ਲਈਂ। ਸਤਿਗੁਰਾਂ ਨੇ ਅੱਜ ਜੋ ਬਖਸ਼ਿਸ਼ ਕੀਤੀ ਹੁਕਮ ਦੇ ਰੂਪ ਵਿੱਚ, ਉਹ ਵੀ ਸਾਡੇ ਮਨ ਨੂੰ ਸੰਬੋਧਨ ਹੁੰਦਿਆਂ ਏ ਭਾਈ ਸੋਰਠ ਰਾਗ ਦੇ ਵਿੱਚੋਂ।
ਇਹ ਨੌਵਾਂ ਰਾਗ ਏ ਰੱਬੀ ਬਾਣੀ ਦਾ, ਨੌਵੇਂ ਸਤਿਗੁਰਾਂ ਦੀ ਹੀ ਪਾਵਨ ਇਹ ਬਾਣੀ ਏ ਸੋਰਠ ਮਹੱਲਾ ਨੌਵਾਂ। ਤੇ ਸਤਿਗੁਰਾਂ ਜਿੱਥੇ ਅੱਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਮਨ ਨੂੰ ਗੁਹਾਰ ਲਾਈ, ਇੱਕ ਕਰਤੇ ਦੇ ਹਜ਼ੂਰ ਜੁੜਨ ਦੀ ਸਾਨੂੰ ਸਿੱਖਿਆ ਦਿੱਤੀ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਵੀ ਬਖਸ਼ਿਸ਼ ਕਰ ਰਹੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ। ਮਨਾ ਕਿਹੜੀ ਕੁਮਤ ਲੈ ਰਹੀ ਏ, ਕਿਹੜੀ ਤਪਸ਼ ਦੇ ਵਿੱਚ ਅਗਨ ਦੇ ਵਿੱਚ ਸੜ ਰਿਹਾ ਹੈ, ਉਹੀਓ ਅੱਗ ਦਾ ਇੱਥੇ ਜ਼ਿਕਰ ਏ। ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹਿ ਕੀਨੀ। ਤੂੰ ਇਸ ਨਿੰਦਿਆ ਦੇ ਵਿੱਚ, ਪਰਦਾਰਾ ਤੋਂ ਭਾਵ ਪਰਾਈ ਇਸਤਰੀ, ਕਾਮ ਦਾ ਵਿਸ਼ਾ, ਨਿੰਦਿਆ ਦਾ ਵਿਸ਼ਾ, ਕ੍ਰੋਧ ਦਾ ਵਿਸ਼ਾ, ਇਹ ਬਾਰ-ਬਾਰ ਸਤਿਗੁਰਾਂ ਨੇ ਸਾਡੇ ਸਨਮੁਖ ਰੱਖਿਆ। ਇਸੇ ਹੀ ਅੱਗ ਦਾ ਜ਼ਿਕਰ ਅੱਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਲੜੀਵਾਰ ਜੋ ਸ਼ਬਦ ਵਿਚਾਰ ਵਿੱਚ ਬਖਸ਼ਿਸ਼ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਵੀ ਇਹੀਓ ਬਖਸ਼ਿਸ਼ ਕਰ ਰਹੇ ਨੇ, ਮਨਾ ਇਹ ਕੁਮਤ ਲੈ ਕਰਕੇ ਤੈਨੂੰ ਸਫਲਤਾ ਨਹੀਂ, ਜਿਸ ਕਾਰਨ ਤੂੰ ਸੰਸਾਰ ਤੇ ਆਉਣਾ ਕੀਤਾ, ਜਿਸ ਕਾਰਨ ਤੇਰੀ ਸਫਲਤਾ ਹੋਣੀ ਸੀ, ਉਹ ਰਾਹ ਸੀ ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਦੇਨਾ, ਬਿਰਥਾ ਆਪ ਬੰਧਾਇਆ। ਜਿਹੜਾ ਪੰਧ ਤੈਨੂੰ ਸਫਲ ਕਰਦਾ ਸੀ ਨਾ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਿਹ ਮਿਲੰਤ ਜਮ ਤਰਾਸ ਮਿਟਾਈ, ਉਹਨੂੰ ਤੂੰ ਭੁਲਾ ਚੁੱਕਾ ਏ ਭਾਈ, ਉਸ ਪੰਧ ਦੇ ਨਾਲ ਜੁੜਨਾ ਕਰ। ਨਹੀਂ ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ, ਘਟ ਹੀ ਮਾਹੇ ਨਿਰੰਜਨ ਤੇਰੈ ਤੈ ਖੋਜਤ ਉਦਿਆਨਾ। ਬਾਹਰੋਂ ਕਿਤੋਂ ਨਾ ਹਰੀ ਪਰਮੇਸ਼ਰ ਮਿਲਣਾ ਏ, ਨਾ ਉਹਦਾ ਨਾਮ ਮਿਲਣਾ ਏ, ਨਾ ਹੀ ਇਸ ਤਪਸ ਤੋਂ ਠੰਡਕ ਮਿਲਣੀ ਏ। ਹਿਰਦੇ ਦੇ ਤਲ ਤੇ ਉਹਦੀ ਕੀਰਤੀ ਕਰ, ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ, ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਵਤਾਈ। ਇਸ ਮਾਨਸ ਦੇਹ ਦਾ ਅਸਲ ਮਨੋਰਥ ਕੀ ਏ? ਉਸ ਹਰੀ ਦਾ ਭਜਨ, ਉਹਦੀ ਕੀਰਤੀ, ਉਹਦੀ ਬੰਦਗੀ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਤਾਂ ਤੂੰ ਆਪਣੇ ਆਪ ਨੂੰ ਮਾਨਸ ਸਮਝੀ, ਮਨੁੱਖ ਸਮਝੀ। ਮਾਨਸ ਮਨੁੱਖ ਸ਼ਬਦ ਦਾ ਅਰਥ ਵਿਚਾਰਵਾਨਾਂ ਨੇ ਕੀਤਾ ਮਨ ਦੇ ਕਰਕੇ, ਜਿਹਦੇ ਵਿੱਚ ਮਨ ਨੂੰ ਰੱਖਿਆ ਗਿਆ। ਤੇ ਮਨ ਗੁਰੂ ਦੇ ਨਾਲ ਜਿਹੜਾ ਨਹੀਂ ਜੁੜਿਆ ਉਹ ਖੁੱਟਹਰੇ, ਉਹ ਖੋਤਾ ਏ, ਉਹ ਗਧਾ ਏ, ਉਹ ਹਾਥੀ ਏ, ਉਹ ਕੂਕਰ ਏ, ਉਹ ਸੂਕਰ ਏ, ਸਾਰੀਆਂ ਜੂਨਾਂ ਭੋਗਦਾ ਏ। ਤੂੰ ਮਨ ਕਰਕੇ ਗੁਰੂ ਚਰਨਾਂ ਦੇ ਵਿੱਚ ਜੁੜ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਨਿਤ ਪ੍ਰਤੀ ਗੁਰੂ ਹਜੂਰ ਬੇਨਤੀ ਏ ਕਿ ਇਸੇ ਤਰ੍ਹਾਂ ਬਖਸ਼ਿਸ਼ ਕਰਦੇ ਹਾਂ ਸੰਗਤ ਦੀ ਦਾਤ ਸੱਚੇ ਦਾਤਾਰ ਸਤਿਗੁਰੂ ਸਾਨੂੰ ਬਖਸ਼ਿਸ਼ ਕਰਨ। ਸੰਗਤ ਦੇ ਵਿੱਚ ਹੀ ਸਾਰੀਆਂ ਵਡਿਆਈਆਂ, ਸੰਗਤ ਵਿੱਚ ਹੀ ਕਰਤੇ ਦਾ ਵਾਸ, ਮਿਲ ਸਤ ਸੰਗਤ ਖੋਜ ਦਸਾਈ।
ਆਓ ਛੇ ਪੌੜੀਆਂ ਆਨੰਦ ਸਾਹਿਬ ਦੇ ਜਾਪ, ਉਸ ਉਪਰੰਤ ਅਰਦਾਸ ਬੇਨਤੀ, ਬੇਅੰਤ ਭੁੱਲਾਂ ਚੁੱਕਾਂ ਗਲਤੀਆਂ ਦੀ ਖਿਮਾ। ਰਸਨਾ ਨੂੰ ਪਵਿੱਤਰ ਕਰਦੇ ਹਾਂ, ਮਨ ਕਰਕੇ ਰੱਬੀ ਬਾਣੀ ਵਿੱਚ ਜੁੜਨਾ ਕਰੀਏ। ਸਮੂਹ ਸੰਗਤ ਨੇ ਹਾਜ਼ਰੀ ਲਗਵਾਉਣੀ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ। ਰਾਗ ਰਤਨ ਪਰਵਾਰ ਪਰੀਆ ਸ਼ਬਦ ਗਾਵਣ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੇ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੈ। ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ ਜਿਨ ਭੁਖਾ ਸਭ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ, ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੂੰ।
ਤੁਮ ਮਾਤ ਪਿਤਾ ਤੁਮ ਕੋਈ ਨਾ ਜਾਣੈ ਤੁਮਰਾ, ਊਚੇ ਤੇ ਊਚਾ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆ ਤੁਮਰੀ ਗਤ ਮਿਤ। ਨਾਨਕ ਦਾਸ ਸਦਾ ਤੁਮਰੀ ਗਤ ਮਿਤ ਤੁਮਹੀ, ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ।
ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜੁਨ ਹਰ ਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨਾਉ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨਾ ਸਿਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰ ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਦਸਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਜੀ ਵਿਖੇ ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਚਰਨਾਂ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਪਾਤਸ਼ਾਹ ਜੀ, ਆਪ ਜੀ ਦੀ ਰਹਿਮਤ ਬਖਸ਼ਿਸ਼ ਹੋਈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਦੇ ਮਹਾਂਵਾਕ ਅਨੁਸਾਰ ਆਪ ਜੀ ਨੇ ਅੰਮ੍ਰਿਤ ਵੇਲਾ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਦੀਵਾਨ ਸਜੇ, ਸਜੇ ਹੋਏ ਦੀਵਾਨ ਦੇ ਵਿੱਚ ਪੰਜ ਬਾਣੀਆਂ ਦੇ ਨਿਤਨੇਮ ਦੇ ਜਾਪ, ਆਸਾ ਦੀ ਵਾਰ ਦੇ ਸੰਪੂਰਨ ਹਰਜਸ ਕੀਰਤਨ ਉਪਰੰਤ ਗੁਰਮਤਿ ਗੁਰ ਸ਼ਬਦ ਦੀਆਂ ਵਿਚਾਰਾਂ ਹੋਈਆਂ। ਸਮੁੱਚੀ ਹੀ ਸੇਵਾ ਨਿਭਾਉਂਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼। ਅੱਗੇ ਤੋਂ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਸੁਣਨ ਆਪ ਜੀ ਦੀ ਸੁੱਧ ਸਪਸ਼ਟ ਸੇਵਾ ਕਰਨ ਦੇ ਵੱਲ ਉਦਮ ਬਖਸ਼ਿਸ਼ ਕਰਨੇ। ਆਪ ਜੀ ਦੇ ਦਰ ਤੇ ਸਰਬੱਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਸਰਬੱਤ ਦੀ ਹਾਜ਼ਰੀ ਤੇਲ ਫੁੱਲ ਭੇਟਾਵਾ ਦਰ ਪ੍ਰਵਾਨ ਕਰਨੀਆਂ। ਸਰਬੱਤ ਸੰਗਤ ਨੂੰ ਦਰੋਂ ਘਰੋਂ ਗੁਰਸਿੱਖੀ ਭਰਿਆ ਜੀਵਨ, ਚੜ੍ਹਦੀ ਕਲਾ, ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ। ਆਪ ਜੀ ਦੇ ਦਰ ਘਰ ਦਾ ਪਿਆਰ, ਅੰਮ੍ਰਿਤ ਵੇਲਾ ਬਾਣੀ ਪੜ੍ਹਨ ਦੇ ਵੱਲ ਉਦਮ, ਨਿਤਨੇਮ ਦੀਆਂ ਦਾਤਾਂ ਸਰਬੱਤ ਨੂੰ ਬਖਸ਼ਣੀਆਂ। ਪਾਤਸ਼ਾਹ ਜੀਓ, ਖਾਲਸਾ ਪੰਥ ਦੀ ਸਦਾ ਚੜ੍ਹਦੀ ਕਲਾ ਕਰਨੀ, ਆਪਸੀ ਮੇਲ ਪਿਆਰ ਇਤਫਾਕ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜਣਾ। ਆਪ ਜੀ ਦੇ ਦਰ ਤੇ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰਾ ਦਰ ਪ੍ਰਵਾਨ ਹੋਵੇ। ਪ੍ਰਵਾਨ ਪ੍ਰਸ਼ਾਦ ਸੰਗਤ ਚ ਵਰਤਾਉਣ ਦੀ ਆਗਿਆ ਬਖਸ਼।
ਅੱਜ ਦੀਆਂ ਸੰਗਤਾਂ ਨੂੰ ਪਵਿੱਤਰ ਮੁੱਖ ਵਾਕ ਦੀ ਦਾਤ ਬਖਸ਼ਿਸ਼ ਕਰਕੇ ਕਿਰਤਾਰਥ ਕਰੋ ਜੀ। ਛੇ ਪੌੜੀਆਂ ਆਨੰਦ ਸਾਹਿਬ ਜੀ ਦੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕਾ ਮਿਲਵੋ ਚਾਹੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲਾਂਗੇ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।